ਬਾਰੇ।
ਆਪਾਂ ਨੇ ਮਾੜਾ ਈ ਕੀਤਾ।
ਹਾਂ।
ਮਾੜਾ ਕਰ ਗਏ।
ਤੇਰਾ ਕਿੰਨਵਾਂ ਹਿੱਸਾ ਸੀ ਮੋਟਰ 'ਚ?
ਮੇਰਾ ਵੀ।
ਹਾਂ।
ਤਿੰਨ ਤੇ ਚੌਥਾ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਅੱਜ ਦਾ ਵਲੌਗ ਹੈ ਜੀ ਆਪਣਾ, ਵਲੌਗ ਕਾਹਦਾ ਅੱਜ ਕੰਮ ਹੀ ਵਲੌਗ ਹੀ ਅੱਜ ਆਪਣਾ ਉਹ ਉਦਾਂ ਦਾ ਕਿ ਆਪਣੀ ਮੋਟਰ ਚੋਰੀ ਹੋ ਗਈ ਆ ਕੱਲ੍ਹ ਰਾਤ। ਤੇ ਅੱਗੇ ਵੀ ਬਹੁਤ ਲਾਹ ਚੁੱਕੇ, ਲਹਿ ਗਈਆਂ ਮੋਟਰਾਂ ਇੱਥੋਂ। ਤੇ ਬਾਕੀ ਉਹ ਜਿਹੜਾ ਚੋਰ ਸੀ ਉਹ ਤਾਂ ਲੈ ਗਿਆ ਆਪਣਾ ਕਰਕੇ ਆਪਦਾ ਉਹਨੇ ਦੋ।
ਇੱਧਰ ਮੇਰੀ ਚਲਾ ਪਹਿਲਾਂ।
ਤੇਰੀ ਵੀ ਚਲਾਣੇ, ਪਹਿਲਾਂ ਇਹਨਾਂ ਨੂੰ ਪੁੱਛ ਲਈਏ। ਕਿਵੇਂ ਜਾਣਾ, ਕਿਵੇਂ ਬੈਠੇ ਜੀ ਇੱਥੇ?
ਗੁਰਮੀਤ ਦੀਆਂ ਗੱਲਾਂ ਸੁਣਦੇ।
ਅਖਾੜਾ ਸ਼ੁਰੂ ਹੋਣ ਲੱਗਾ।
ਗੱਲਾਂ ਸੁਣਦੇ ਜੀ?
ਹਾਂਜੀ।
ਇਹ ਕਿਹੜਾ ਬਜ਼ੁਰਗ ਬੰਦਾ ਗੱਲਾਂ ਸੁਣਦੇ ਜੀ?
ਇਹ ਡਰਾਈਵਰ ਹੈ ਨਾ ਫਿਰ।
ਫੋਰਮੈਨ?
ਹਾਂ, ਫੋਰਮੈਨ।
ਬੰਦੇ ਦਾ ਦਿਮਾਗ ਬਹੁਤ ਹੈ ਬਈ ਇਹਦਾ। ਤੂੰ ਕੰਮ ਹੈ ਕਿ ਤੂੰ ਵਿੱਚ ਕੀ ਲੈਣਾ?
ਨਾ ਜੀ, ਗੱਲਾਂ ਸੁਣਦਾ ਨੇ ਕੀ ਹੈ?
ਗੱਲ ਇਹ ਸੁਣਦਾ ਪਿਆ ਤੂੰ, ਗਾਲਾਂ ਸੁਣਦਾ ਪਿਆ।
ਗੱਲਾਂ ਡਰਾਈਵਰ ਦੀਆਂ।
ਯੂਟਿਊਬ ਤੇ ਚੜ੍ਹਨੀ ਵੀਡੀਓ।
ਅੱਛਾ, ਤੂੰ ਹੀ ਜਵਾਨਾ ਕਿਵੇਂ?
ਵਧੀਆ।
ਕਿਵੇਂ ਬੈਠੇ ਜੀ ਇੱਥੇ?
ਬਸ ਇੱਧਰ ਆਨੰਦ ਮਾਣੀ ਜਾਂਦੇ ਆ।
ਅੱਛਾ, ਛੱਪੜ ਦੇ?
ਛੱਪੜ ਦੇ ਤਾਂ ਕੁਛ।
ਹੋਰ ਕੋਈ ਥਾਂ ਨੀ ਲੱਭਦੀ ਆਪਾਂ ਨੂੰ ਬਹਿਣ ਵਾਸਤੇ ਛੱਪੜ ਦੇ ਬਿਨਾਂ?
ਹੋਰ ਥਾਂ।
ਤੂੰ ਜਵਾਨਾ?
ਠੀਕ ਠਾਕ।
ਇਹ ਬੂਟਾ ਸਿੰਘ ਜੀ ਬੜੇ ਦਿਨਾਂ ਬਾਅਦ ਆਇਆ, ਪਤਾ ਨਹੀਂ ਕਿੱਥੇ ਗਿਆ ਰਿਹਾ। ਕਿੱਥੇ ਗਿਆ ਸੀ?
ਇੱਥੇ ਗਿਆ ਨਾ, ਖੈਰੇ ਗਿਆ।
ਅੱਛਾ। ਤੇ ਇੱਧਰ ਕਿੰਦਰ ਸਾਹਿਬ ਨੇ, ਇਹ ਵੀ ਬੜੇ ਦਿਨਾਂ ਬਾਅਦ ਦਿਸੇ ਨੇ। ਬਾਕੀ ਇਹਨਾਂ ਨੂੰ ਤੁਸੀਂ ਜਾਣਦੇ ਹੀ ਜੇ। ਇਹ ਤੇ ਮੂੰਹ ਕਰੋ ਤੁਹਾਨੂੰ ਮਾੜਾ ਜਿਹਾ। ਸਤਿ ਸ੍ਰੀ ਅਕਾਲ ਤਾਂ ਬੁਲਾ ਲਾ, ਥੁੱਕਾ ਹੀ ਮਲੀ ਜਾਂਦਾ। ਬਾਅਦ ਤੇਰੇ ਨੀਚੀ ਕੋਨੀ।
ਸਤਿ ਸ੍ਰੀ ਅਕਾਲ। ਉਹ ਪੱਤਾ ਪਟਾ।
ਸਤਿ ਸ੍ਰੀ ਅਕਾਲ। ਤੇ ਅੱਜ ਕੱਲ੍ਹ ਕੀ ਕੰਮ ਕਰਦੇ ਹੋ?
ਵਿਹਲੇ। ਵਿਹਲੇ।
ਵਿਹਲੇ। ਕੱਲ੍ਹ ਯਾਰ ਮੋਟਰ ਪਰਸੋਂ ਚੋਰੀ ਹੋ ਗਈ, ਉਹ ਲਿਆ ਲੂ ਕੇ ਪਏ ਅੱਜ।
ਤੁਹਾਡੀ?
ਲਿਆ ਕਸਨੇ ਹੋਰ।
ਕਿਹੜੇ ਕਿਤੋਂ?
ਉਹ ਉੱਥੇ ਲੈ ਗਈ। ਚੋਰ ਨੂੰ ਅਸੀਂ ਬੜੀਆਂ ਮਿੰਨਤਾਂ ਕੀਤੀਆਂ ਨੇ, ਭਰਾਵਾ ਤੂੰ ਪਹਿਲਾਂ ਹੁਣ ਦੱਸ ਤਾਂ ਕਰ, ਪੈਸੇ ਤੈਨੂੰ ਦੇ ਦਿਆ ਕਰ, ਜਾਂ ਅੰਦਰ ਰੱਖ, ਤੰਗ ਤਾਂ ਕਰਾਂਗੇ 1000 ਰੁਪਈਆ। 6 ਮਹੀਨਾ ਬਾਅਦ ਉਹ ਲੈ ਗਿਆ ਕਰ, ਲਾਹ ਕੇ ਮੋਟਰ ਨਾ ਲਾਈ ਕਰ। ਸਹੀ ਗੱਲ ਹੈ ਕਿ ਨਹੀਂ?
ਨਹੀਂ, ਇਹਨੂੰ ਪਹਿਲਾਂ ਲਿੰਬੋ।
ਕਿਹਨੂੰ?
ਤੇ
ਬਿੱਟੂ ਨੂੰ। ਜਿਹੜੀ ਸੱਚੀ ਗੱਲ ਦਾ ਹੁੰਦਾ ਉਹਨੂੰ ਲਿੰਬੋ।
ਗਾਰਾ ਲਿੰਬੀਏ। ਨਹੀਂ, ਪਹਿਲਾਂ ਤਾਂ ਸ਼ਾਟ ਲੈ।
ਮੈਂ ਕਿਹੜਾ ਪੱਲਾ ਹੈਗਾ ਲਿੰਬੋ ਵੀ ਦੱਸ।
ਗਾਰਾ ਲਿੰਬੀਏ ਮਿੱਟੀ।
ਬੰਦਾ ਜੀ ਸਾਡੇ ਚ ਕਰਾਉਣ ਕੀ ਹੈਗਾ, ਸਾਰਿਆਂ ਨੂੰ ਹਸਾਈ ਖੜਾ ਹੈ। ਉਹ ਅਸੀਂ ਤੁਹਾਨੂੰ ਦਿਖਾਉਣਾ ਨਹੀਂ ਕੈਮਰੇ 'ਚ। ਹੋਰ ਗੁਰਮੀਤ ਸਾਹਿਬ, ਕਿਵੇਂ?
ਵਿਖਾਣਾ ਪੈਣਾ ਹੀ ਹੈ।
ਕਿਵੇਂ?
ਇਹ ਤਾਂ ਵਿਖਾਣਾ ਪੈਣਾ ਹੀ ਹੈ। ਜਿਹੜਾ ਮੈਂ ਟਰੈਕਟਰ ਲਿਆਂਦਾ ਸ਼ਿੰਗਾਰ ਕੇ।
ਅੱਛਾ।
ਜਿਹੜਾ ਅਸੀਂ ਟਰੈਕਟਰ ਬਣਾਇਆ, ਉਹ ਤਾਂ ਤੈਨੂੰ ਦੱਸਣਾ ਪੈਣਾ ਹੀ।
ਦੱਸੋ ਫਿਰ।
ਕਿਉਂਕਿ ਤੈਨੂੰ ਵੀਡੀਓ ਦੇ ਸਾਹਮਣੇ ਵਿਖਾਉਣਾ ਪੈਣਾ।
ਸਹੀ ਗੱਲ ਹੈ, ਸਹੀ ਗੱਲ ਹੈ।
855।
ਕਿੰਨਾ ਖਰਚਾ ਹੋ ਗਿਆ?
2 ਲੱਖ ਰੁਪਇਆ।
ਸ਼ਿੰਗਾਰੀ ਸ਼ਿੰਗਾਰੀ ਤੇ ਹੀ?
2 ਲੱਖ ਰੁਪਏ ਲੈ ਖੁਦ ਦੇ ਸ਼ਿੰਗਾਰਨ ਸ਼ਿੰਗਾਰਨ ਦਾ।
ਅੱਛਾ।
ਜਿਹੜਾ ਮੈਂ ਖੁਦ ਲਾਇਆ।
ਇਹ ਤਾਂ ਹੈ।
ਮੈਂ ਡਰਾਈਵਰ ਹਾਂ, ਵਿੱਚ ਵੀਡੀਓ ਬਣਾਈ।
ਉਹ ਇੱਕ ਗੱਲ ਹੋਰ ਹੁਣ ਆਪਣੀ ਯਾਰ ਮੋਟਰ ਹੁਣ ਚੋਰੀ ਹੋ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਕਿਹੜੀ?
ਉਹ ਉੱਥੇ ਜੇ ਖਾਲੇ ਤੇ ਨਹੀਂ ਹੈਗੀ?
ਨਹੀਂ, ਉਹਦੇ ਬਾਰੇ ਨਹੀਂ ਪਤਾ ਆਪਾਂ ਨੂੰ। ਮੈਂ ਤਾਂ 4 ਦਿਨ ਹੋ ਗਏ ਉੱਥੇ।
ਨਹੀਂ, ਚੋਰ ਦਾ ਹੁਣ ਆਪਾਂ ਕੀ ਇਲਾਜ ਕਰੀਏ?
ਮੈਂ ਤਾਂ ਨਕੋਦਰ ਸੀ।
ਨਹੀਂ, ਤੇਰਾ ਨਾਂ ਥੋੜਾ, ਮੈਂ ਨਾ ਵੀ ਆਪਾਂ ਚੋਰ ਮੋਟਰ ਲੈ ਗਈ, ਚੋਰ ਦਾ ਕੀ ਇਲਾਜ ਕਰੀਏ, ਇਹਨੂੰ ਕਿਵੇਂ ਫੜਾਂਗੇ ਚੋਰ ਨੂੰ?
ਅੱਛਾ।
ਹਾਂ।
ਜਿਹੜਾ ਚੋਰ ਆਪਣੇ ਪਿੰਡ ਦਾ ਫੜਿਆ ਗਿਆ। ਆਪਣੇ ਪਿੰਡ ਦਾ?
ਪਤਾ ਨਹੀਂ ਕਿੱਥੋਂ ਦਾ ਹੈ ਚੋਰ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਚਾਰ ਉੱਥੇ ਰਹਿ ਗਿਆ।
ਤੂੰ ਤਾਂ ਪਰ ਨਕੋਦਰ ਗਿਆ ਸੀ। ਨਕੋਦਰ। ਇਹ ਬਾਈ ਨਕੋਦਰ ਸੀ। ਚਲੋ ਠੀਕ ਆ, ਹੈਂ।
ਇੱਕ ਮਿੰਟ। ਬ੍ਰੇਕ ਦੇ ਵਿੱਚ ਪਾਣੀ ਪੀਣੀ, ਵੀਡੀਓ ਤੋਂ ਪਾਣੀ ਉੱਥੇ। ਮੈਂ ਤੇ ਇੱਥੇ ਘਰੇ ਆਇਆ ਨਹੀਂ ਸੀ।
ਤੇਰਾ ਨਾਂ ਥੋੜਾ ਲੈਂਦੇ ਪਏ
ਆ। ਮੇਰਾ ਨਾਂ ਲੈ ਦੇ। ਮੈਂ ਵੀ ਨਹੀਂ ਕਹਿਣਾ, ਮੇਰਾ ਨਾਂ ਲੈ ਦੇ।
ਨਹੀਂ, ਮੈਂ ਤੈਨੂੰ ਇਹ ਪੁੱਛਦਾ ਵੀ ਆਪਾਂ ਚੋਰ ਬਾਰੇ ਕੀ ਕਹਿਣਾ ਚਾਹੁੰਦੇ ਜੀ, ਜਿਹਨੇ ਮੋਟਰ ਲਾਈ, ਉਹਦਾ ਕੀ ਇਲਾਜ ਹੋ ਸਕਦਾ?
ਪਤਾ ਕੀ ਕਰਾਂਗਾ? ਇੱਕ ਮੇਰਾ ਸਵਾਲ ਹੈਗਾ।
100 ਦਾ ਵੇਚਿਆ, 400 ਦਾ, ਤੇ ਸਾਨੂੰ ਵਕਤ ਨੂੰ ਫੜਾ ਗਿਆ। ਇਹ ਦੇਖੋ ਕਿੰਨਾ ਇਹ ਗਿਲਾ, ਹੁਣ ਦੂਜਾ ਕੱਸ ਲੈ ਨਾਲ, ਤਾਂ ਹੀ ਖੁੱਲ੍ਹਣਾ ਇਹਨੇ। ਤੇ ਲੈ ਫਿਰ ਰਹਿਣ ਦੇ, ਨਹੀਂ ਕਿਸੇ ਦਾ ਲੋੜ ਹੀ ਨੂੰ ਰਹਿਣ ਦੇ ਨਾਲ ਹੀ। ਹੈਂ? ਇਵੇਂ ਖੋਲ੍ਹ ਲੈ।
ਚੂੜੀਆਂ।
ਇਵੇਂ ਪਿਛਲਾ ਨਟ ਖੋਲ੍ਹ ਲੈ ਕੱਲਾ, ਉਹ ਨਾਲੇ ਲੱਗਾ ਰਹਿਣ ਦੇ, ਕੁਛ ਨਹੀਂ ਹੁੰਦਾ। ਅੱਗੋਂ ਖੋਲ੍ਹ ਲਾਂਗੇ ਇਹਨੂੰ ਫਿਰ। ਸਿੰਧੂ, ਤੇਰਾ ਕੀ ਕਹਿਣਾ ਚੋਰ ਬਾਰੇ? ਚੌਥਾ ਹਿੱਸਾ। ਤੇ ਮੇਰਾ ਕਿੰਨਵਾਂ ਹੋ ਗਿਆ? ਸਾਲ ਵਿੱਚ ਆਪਣੀ ਦੋ ਮੋਟਰ ਲੈਂਦੇ, ਤਿੰਨ? ਹੈਂ?
ਹੈਂ?
ਤਿੰਨ ਲੈਂਦੀ ਨੇ ਕਿ ਦੋ?
ਦੂਜਾ ਵਾਰ ਹੋ ਗਿਆ।
ਨਹੀਂ, ਸਾਲ 'ਚ ਦੋ ਲੈਂਦੀ ਆ ਨਾ। ਤੇ 12 ਦਾ 12, 24, 24,000 ਦਾ ਇਹ ਠੁੱਕਦਾ ਆਪਾਂ ਨੂੰ। ਆਪਣਾ ਤੇਰਾ ਚੌਥਾ ਹਿੱਸਾ ਨਾ, 4-4 ਹਜ਼ਾਰ ਇਹ ਸਾਲ ਦਾ ਆਪਾਂ ਨੂੰ ਲੱਗਦੀ ਵੱਖਰੀ GST। ਵੀ ਚੋਰ ਨੂੰ ਇੰਨਾ ਚਾਹੀਦਾ ਵੀ ਜੇ ਤੂੰ ਖੋਲ੍ਹਣ ਹੀ ਲੱਗਾ ਤੇ ਗੁਰੂਆ ਤੂੰ ਸਾਨੂੰ ਇੱਥੇ 500 ਰੁਪਈਆ ਰੱਖ ਦਿਆ ਕਰਾਂਗੇ ਯਾਰ, ਤੇ ਤੂੰ ਚੁੱਕ ਲਿਆ ਕਰ, ਮੋਟਰ ਨਾ ਖੋਲ੍ਹੀ ਕਰ। ਹੈਂ, ਇਵੇਂ ਗੱਲ ਹੈ ਨਾ ਸਿੰਧੂ?
ਉਹ ਰੋਜ਼ ਹੀ ਆ ਜਾਇਆ ਕਰੇਗਾ।
ਹੈਂ? ਨਹੀਂ, ਰੋਜ਼ ਤਾਂ ਨਹੀਂ, ਆਪਾਂ ਸਾਲ ਵਿੱਚ 800 ਰੁਪਈਆ ਦੇਣਾ ਕਰਨਾ ਸਿਰਫ। 1000 ਲੈ ਲਵੇ ਜਾਂ 800 ਲੈ ਲਵੇ।
ਵਾਕਿਆ ਗੱਲ ਸਹੀ।
ਹਾਂ, ਇਵੇਂ ਗੱਲ ਹੈ ਨਾ। ਵੀ ਇੱਕ ਦਿਨ ਪਹਿਲਾਂ ਸਾਨੂੰ ਦੱਸ ਦੇ ਵੀ ਮੈਂ ਅੱਜ ਮੋਟਰ ਖੋਲ੍ਹਣੀ ਹੈ ਤੇ ਮੇਰਾ 500 ਰੁਪਈਆ ਜਾਂ ਉੱਥੇ ਰੱਖ ਦਿਓ ਤੇ ਜਾਂ ਫਿਰ
ਨਹੀਂ ਚੱਕਦਾ ਵਾ। ਹਾਂ। ਖੋਲ੍ਹਦਾ, ਹਾਂ, ਹਾਂ, ਗੱਲ ਸਹੀ। ਵੀ ਇੰਨੇ ਦਾ ਹੀ ਕੰਮ ਕਰਨਾ ਸੀ ਕੋਈ।
ਅਜੇ ਆਪਾਂ 2 ਮਹੀਨੇ ਹੋਏ ਲਾਈ ਨੂੰ ਮੋਟਰ, ਕਿਉਂਕਿ ਸਾਲ ਵਿੱਚ ਦੋ ਮੋਟਰ ਆਪਣੀ ਲੈਣੀ ਲੈਣੀਆਂ ਨੇ। 2 ਮਹੀਨੇ ਹੋਏ ਲਾਈ ਨੂੰ ਤੇ ਬੈਰਿੰਗ ਨਵੇਂ ਪਾ ਕੇ ਆਇਆ, ਕੰਮ ਕਰਾ ਕੇ। ਗਿੱਲ, ਆਪਾਂ ਕਿੰਨੇ ਲਿਆ ਸੀ ਮੋਟਰ ਇਹ?
ਇਹ ਖਣੀ ਆਪਾਂ 7500 ਦੀ ਲਿਆਂਦੀ ਸੀ।
ਆਹੋ, 7500 ਸੈਕਿੰਡ ਹੈਂਡ ਲਿਆਏ ਸੀ ਅਸੀਂ ਤੇ ਕੰਮ ਕਰਾ ਕੇ ਤੇ 2500 ਉੱਤੇ ਲੱਗ ਗਏ ਇਹਦੇ। ਤੇ ਆਪਾਂ ਨੂੰ 10,000 ਚ ਪੈ ਗਈ ਸੀ।
ਤੇ اوہ 2 مہینیاں بعد موٹر لہہ گئی، کیونکہ ایہدے وچ گھر بہت آ، چوتھا حصہ سندھو دا اے، چوتھا ای میرا بننا اے، چوتھا ای گرمیل دا بننا اے۔ وی یعنی کہ وی چاراں بندیاں نوں پیسے آؤنے حصے دے۔ تے جیہڑے دے وچ دو بندے آ، اوہ تاں بس بیٹھے بٹھائے پانی لاؤن والے آ۔ تے باقی پکائی والے آ جیہڑے، اسیں کرنی دی پکائی۔ کل ٹھنڈ چ گئے جی، ایتھوں 20 کلومیٹر گئے، 10 پنڈاں چ گھر گھر گھمیا تے اک موٹر سانوں لبھی آ۔ تے اوہ وی اجے سودا ساڈا نہیں ہویا وی ਮੋਟਰ ملے گی یا نہ ملے گی۔ تے باقی ہن آپاں کھول کے پہلاں تاں آہ ویچدے آں تے جاں ویہنے آں کوئی کھوکھا مل گیا تاں۔ کسے ویر کول پیا ہووے تاں دس وی دیا سانوں، ایتھے لاگے تاگے کتے کوئی کھوکھا پیا ہووے۔ ایہہ کیہڑی موٹر گیلا، کنے دی اپنی؟
ایہہ 4 دا پکھا اے تے 5 دی موٹر اے۔
4 دا پکھا، 5 دی موٹر۔ جے کسے کول کھوکھا وی پیا ہووے ایتھے لاگے تاگے اپنا گولوکا ہو گیا یا فریدکوٹ ایریا ہو گیا یا فیروزپور ہو گیا، تے آپاں نوں دس دیا، آپاں لے لاں گے۔ کیونکہ کھوکھا کلا تاں چلو سستا بن جاؤگا، سارا جگاڑ لیاؤنا بہت اوکھا اے۔ ایہنے فیر کس لے چنگی طرح۔ تے ہن سانوں لگا وی پٹھے سکن ڈئے آ، پانی ہے نہیں، تے ہن وقت کرنا پے گیا سانوں ایہہ۔ اسیں ہن پتا کی کرنا، ایتھے لیا کے انجن لے آئیے اک، ہے سندھو، انجن۔ اک انجن ہووے تے اک پکھا لے لینے، اوہدے نال چلائیے کم۔ ویسے تاں گل انجن ہووے تاں اوتھے کلی پلی لا لے، لوڑ ای نہیں دس کھوکھے کھوکھے دی نا۔ اوتھے پلی لگنی اے، کیویں چل جانا انجن ہووے تاں۔ ہور کچھ وی نہیں کرن دی ਲੋੜ ایہنوں۔ باقی اوہدے تیل بالنا پیا کردا 500-700 دا۔ کنا سندھو کلے پانی لگدا، کنے تیل بالنا پیا کرے آپاں نوں؟
تیل بتھیرا مچدا۔
اک کلے چ۔ پٹھیاں نوں رکھ نوں تاں ٹھیک آ، اج کل نہ ای لاوے نا کہ میرا انجن ہووے، پٹھیاں نوں پانی لا لے بس، موٹر تاں اج کل لاوے ای نہ، موٹر لاوے۔ فیر اک اپنا ٹرانسفارمر وی چوری ہویا جی، اوہدا تیل کڈھ لگا، 3000 اوہدا ٹھکنا، اوہدے کنواں حصہ سندھو تیرا ٹرانسفارمر چ؟
اینا ای ہور رکھنا۔
ہاں، چوتھا ای اے۔ تے ٹھیکہ ای ودھ گیا، ٹھیکہ بہت ہو گیا جی اپنے ایدھر، لگ بھگ 70 تے 80 دے وچ وچ ہیگا۔ 75 وی ہو سکدا، 78 وی ہو سکدا، 80 وی ہو سکدا۔ اینے نے زمیناں کہ لگ چکیاں نیں اپنے ایریے چ، فیروزپور ضلعے چ۔ تے کیونکہ آپاں اس توں پچھلے سال لئی سی زمین، آپاں لئی سی 58,000 نوں، تے ایتکی 58 ملے یا 58 تاں ملنی نہیں، 70 یا 75 دے لگ بھگ چ ملوگی آپاں نوں زمین۔ تے دیکھدے آں کوشش کر کے ایتکی لین دی، جے تاں اینے چ مل گئی 70 دے لگ بھگ تاں ضرور لواں گے، جیکر مہنگی ملی فیر نہیں۔ تے ایہنوں رکھیے؟
ایہنوں، آہو۔
ہاں۔
رکھیے۔
ہور؟
رکھیے۔
ہور؟
ریڑھی ایتھے ای نہ لے۔
ایتھے لے آ، ایہدے وچ لے آ، ایتھے چک کے ایتھے لے۔ لوڑ ای نہیں، ایتھے لے آ، بیگ ریڑھ کے ایتھے وچ لا۔ تے آپاں ریڑھ کے لے جاواں گے۔
ریڑھ کے لے جاواں گے۔
ਐਵੇਂ ਪੀੜ ਪੂੜ ਕਢਾਓ, ਇਹ ਠੰਡ ਦਾ ਟਾਈਮ ਉਤੋਂ।
ਤੂੰ ਬਿੱਟੂ ਫੜ, ਆਪਾਂ ਲੈ ਚੱਲਦੇ ਇੱਧਰੋਂ, ਮੈਂ ਫੜਨਾ। ਇੱਥੋਂ ਹੱਥ ਹੀ ਤੂੰ ਰੱਖਣਾ ਚੱਲ।
ਕਿੱਥੋਂ?
ਇੱਥੋਂ।
ਉਹ ਇੱਥੇ ਆ ਲੈਣ ਦੇ। ਤੇਰਾ ਕੀ ਕਹਿਣਾ ਵੀ ਚੋਰ ਨੂੰ ਫੜਨਾ ਚਾਹੀਦਾ ਜਾਂ ਨਹੀਂ ਫੜਨਾ ਚਾਹੀਦਾ?
ਚੋਰ ਤਾਂ ਫੜੀਚਣਾ ਹੀ ਚਾਹੀਦਾ।
ਆਪਣੇ ਕੋਲ ਤਾਂ ਅਜੇ ਤੱਕ ਫੜਿਆ ਨਹੀਂ ਗਿਆ।
ਉਹ ਇਹਤੋਂ 400-500 ਮੰਗ ਲੈਂਦਾ।
ਹਾਂ, ਨਹੀਂ, ਮੇਰੀ ਗੱਲ ਸੁਣ, ਸਾਨੂੰ ਹੋ ਗਿਆ 10 ਸਾਲ ਜ਼ਮੀਨ ਲੈਂਦੇ ਨੂੰ, ਠੀਕ ਹੈ? 10 ਸਾਲ ਦੇ ਬਜਾਏ ਆਪਾਂ ਨੂੰ 4000 ਆਉਂਦਾ ਆਪਾਂ ਨੂੰ ਵੀ ਸਾਲ ਦੇ ਵਿੱਚ। ਤੇ 10 ਸਾਲਾਂ ਦਾ ਕਿੰਨਾ ਬਣਿਆ? 24,000 ਰੁਪਇਆ ਬਣਦਾ, ਕਿੰਨਾ ਬਣਦਾ? 10 ਚੌਕਨੀ 40,000 ਰੁਪਇਆ ਆਪਾਂ ਇਹਦਾ ਮੋਟਰ ਦਾ ਹੀ ਦੇ ਚੁੱਕੇ ਹਾਂ 10 ਸਾਲਾਂ ਦੇ ਵਿੱਚ ਵਿੱਚ।
ਟਰਾਂਸਫਾਰਮ ਦੋ ਤਿੰਨ
ਹਾਂ, ਟਰਾਂਸਫਾਰਮ ਵੀ ਉਧਰ ਵੀ, ਜਾਣੀ ਕਿ 40 ਤੇ 45,000 ਰੁਪਇਆ ਆਪਾਂ ਨੂੰ ਖਰਚਾ ਆ ਗਿਆ 10 ਸਾਲ ਦੇ ਵਿੱਚ ਵਿੱਚ ਆਹ ਮੋਟਰ ਦਾ, ਹਾਂ, ਜਿਹੜੀ ਚੋਰੀ ਹੁੰਦੀ ਆ। ਤੇ ਆਪਾਂ ਬੂਹੇ ਦਾ ਕਰੀਏ ਹਾਂ ਕੋਈ ਪੱਕਾ ਇੰਤਜ਼ਾਮ।
ਬੂਹਾ ਵੀ ਫਿਰ ਕਰਾਂਗੇ।
ਆ ਦੇਖੋ ਜੀ, ਚੋਰ ਚ ਇੰਨੀ ਕਰਾਮਾਤ ਆ, ਇੱਥੇ ਸੱਬਲ ਅੜਾਈ ਉਹਨੇ ਆ ਬੂਹੇ ਦੇ ਵਿੱਚ, ਅੜਾ ਕੇ ਤੇ ਬੂਹਾ ਪੱਟ ਕੇ ਉਹ ਮਾਰਿਆ ਸੀ ਤੇ ਲੈ ਗਿਆ ਕੱਢ ਕੇ ਵਿੱਚੋਂ ਖੋਖਾ। ਉਹ ਆਪਣਾ ਜੁਗਾੜ ਆ, ਹੁਣ ਖੋਲ੍ਹੀ ਮੋਟਰ ਇੱਥੋਂ, ਇੱਥੋਂ ਚੋਰੀ ਹੋਈ ਆ। ਤੇ ਪੱਖਾ ਵੀ ਤੋੜ ਗਿਆ।
ਦੋ ਕੰਮ ਸਾਡੇ।
ਪੱਖਾ ਪੁੱਖਾ ਸਾਰਾ ਕੁਝ ਤੋੜ ਕੇ ਤੇ ਆਹ ਬਸ ਕੱਲਾ ਆਹ ਛੱਡ ਗਿਆ। ਛੱਡ ਗਿਆ। ਇਹ ਕਿਸੇ ਕੰਮ ਦੇ, ਜਾਂ ਤਾਂ ਇਹ ਵੀ ਲੈ ਜਾਵੇ ਘਰ ਲਾਹ ਕੇ, ਹੈਂ? ਠੀਕ ਹੈ ਕਿ ਨਹੀਂ? ਜਾਂ ਤਾਂ ਇਹ ਵੀ ਲੈ ਜਾਵੇ, ਫਿਰ ਵਕਤ ਨੂੰ ਨਾ ਫੜੀਏ ਕਰੀਏ ਵੱਡੇ ਨਟ ਖੋਲ੍ਹ ਕੇ। ਕਿ ਇੰਨਾ ਚੁਕੀਂਦਾ ਨਹੀਂ ਉਹਦੇ ਕੋਲੋਂ। ਹਾਂ। ਇਹ ਤਾਂ ਹੈ, ਕੁਛ ਤਾਂ ਫਾਇਦਾ ਕਰ ਹੀ ਗਿਆ ਵਾਕਿਆ। ਹੁਣ ਆਪਾਂ ਜੀ ਲੱਦਣੇ ਮੋਟਰ, ਚੱਕ ਛਿੰਦਿਆ।
ਚੱਲ ਯਾਰ, ਵਾਹਿਗੁਰੂ।
ਚੁੱਕ, ਜ਼ੋਰ ਲਾਈਂ ਪੂਰਾ।
ਲੈ ਯਾਰ।
ਹੁਣ ਲਾਉਣੀ ਨਹੀਂ ਮੋਟਰ, ਮੱਛੀ ਲਵਾ ਦੇਣੀ ਬਸ।
ਓ ਵਾਹਿ।
ਰੱਖ ਦੇ।
ਬਿੱਟੂ, ਬੈਰਿੰਗ ਤਾਂ ਲਾਹ ਲੈਂਦੇ ਆ।
ਹਾਂ, ਬੈਰਿੰਗ ਉੱਥੋਂ ਨੂੰ ਉਹਦੇ ਕੋਲ ਹਥੌੜਾ ਹੋਵੇ ਤਾਂ ਉਹਦੇ ਕੋਲ ਲਵਾ ਲਈਂ।
ਨਵਾਂ ਬੈਰਿੰਗ ਲਵਾ ਲਾ ਲਈ।
ਉੱਥੇ ਹਥੌੜਾ ਹੋਵੇਗਾ, ਉਹਨੇ ਇੱਕ ਮਾਰਨੀ ਸੱਟ, ਤੈਨੂੰ ਲਾਹ ਦੇਣਾ ਤੈਨੂੰ।
ਕੰਮ ਆ ਜਾਣਾ।
ਨਹੀਂ, ਉਹ ਲਾਹ ਦੂਗਾ ਬੈਰਿੰਗ। ਉਹ ਲਾਹ ਦੇਣਾ ਉਹਨੇ। ਇੱਥੇ ਆਪਣੇ ਕੋਲ ਸਮਾਨ ਕੋਈ ਨਹੀਂ ਕਰਨਾ।
ਕਰੀਏ ਗਾਂਹ।
ਹੁਣ ਜੀ ਆਪਾਂ ਕਰਾ ਰਹੇ ਹਾਂ ਮੱਛੀ ਮੋਟਰ। ਕਿਹੜਾ ਸ਼ਿੰਦੂ, ਕਿੰਨੇ MM ਦਾ ਕਰਾਣਾ ਬੋਰ?
ਬੋਰ ਤਾਂ ਅੱਗੇ ਹੀ ਬੜਾ ਤਗੜਾ।
ਨਹੀਂ, ਇਹ ਨਹੀਂ, ਜਿਹੜਾ ਹੁਣ ਮੱਛੀ ਆ।
7.5 ਦਾ ਤਾਂ ਕੰਮ।
ਹੈਂ?
1.5 ਲੱਖ ਹੀ ਠੁੱਕਦਾ ਹੀ ਉਹ।
ਆਹ, 1.5 ਲੱਖ ਹੀ ਲੱਗਣਾ ਤਾਂ ਹੀ ਨਾ। ਤੇ ਚੌਥੇ ਸਿਰ ਕਿੰਨੇ ਆਏ ਤੈਨੂੰ ਡੇਢ ਦੇ? ਹੈਂ?
50।
50 ਨਹੀਂ ਆਉਂਦਾ ਤੈਨੂੰ, ਆਵੇਗਾ 35,000 ਰੁਪਈਆ। 35 ਕੁ ਮੈਨੂੰ ਆਉਣਾ ਹੈ। ਤੇ 35 35 ਆਣਾ ਆਪਾਂ ਨੂੰ। ਤੇ ਉੱਤੇ ਕੋਈ ਹੋਰ ਲਾ ਲੈ, 40-40 ਹਜ਼ਾਰ ਰੁਪਈਆ ਲਾ ਲੈ, ਮੰਨ ਕੇ ਚੱਲ। ਉਹ ਨਹੀਂ ਠੀਕ ਚੋਰਾਂ ਨਾਲ, 40 ਹਜ਼ਾਰ 10 ਸਾਲਾਂ ਚ ਆਪਾਂ ਦੇ ਹੀ ਚੁੱਕੇ ਆ ਚੋਰ ਨੂੰ। ਚੱਲ ਅੱਗੋਂ ਜ਼ਿਆਦਾ ਨਾ ਚੱਕ। ਠੰਡ 'ਚ ਵਕਤ ਨੂੰ ਉਹਨੇ ਸਾਨੂੰ ਫੜਾ ਛੱਡਿਆ ਚੋਰ ਨੇ। ਹੈਂ?
ਬੜਾ ਮਾੜਾ ਕਰਦਾ ਤੈਂ।
ਹੋਰ?
ਤੂੰ ਨਹੀਂ ਆ ਕਿੱਥੋਂ ਪੱਟ ਪਟਾਈ ਕਰਨੇ।
ਕਿੰਨਾ ਵਕਤ ਬਣਿਆ। ਹੁਣ ਚਾਬੀਆਂ ਜਿਵੇਂ ਰੱਖ ਲਈਂ ਧਿਆਨ ਨਾਲ, ਕਿਤੇ ਉਹ ਵੀ ਨਾ ਚੁੱਕ ਲਿਆ ਰਾਤ ਨੂੰ।
ਚਾਬੀਆਂ ਲੈ ਜਾਈਏ ਨਾ ਇਸ ਤਰ੍ਹਾਂ ਕਰ।
ਚਾਬੀਆਂ ਤਾਂ ਇੱਥੇ ਲੁਕਾ ਵੀ ਸਕਦੇ ਆਂ।
ਇਹ ਤਾਂ ਹੈ।